ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਬੈਠਣ ਦਾ ਜੋ ਸਾਨੂੰ ਸਭਨਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਜਿਸ ਵਿੱਚ ਬੈਠ ਕੇ ਆਪਾਂ ਸਤਿਗੁਰਾਂ ਦੀ ਬਾਣੀ ਨੂੰ ਸੁਣ ਕੇ, ਬਾਣੀ ਨੂੰ ਗਾ ਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸੋਹਣਾ ਬਣਾਉਣ ਦਾ ਜੋ ਯਤਨ ਕਰ ਰਹੇ ਸਾਂ। ਆਓ ਪਿਆਰ ਵਾਲਿਓ, ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਅੰਦਰ ਕਿਸੇ ਵੀ ਜਗ੍ਹਾ ਦੇ ਉੱਤੇ ਜਦੋਂ ਵੀ ਕੋਈ ਸਿੱਖ ਅਰਦਾਸ ਕਰੇਗਾ, ਉਹ ਅਰਦਾਸ ਭਾਵੇਂ ਇੱਕ ਮਿੰਟ ਦੀ ਹੋਵੇ, ਭਾਵੇਂ ਪੰਜ ਮਿੰਟ ਦੀ ਹੈ, ਭਾਵੇਂ ਅੱਧੇ ਘੰਟੇ ਦੀ ਹੈ, ਸਮਾਂ ਵੱਧ ਹੋ ਸਕਦਾ ਹੈ, ਸਮਾਂ ਘੱਟ ਹੋ ਸਕਦਾ ਹੈ। ਹਰ ਕਿਸੇ ਦੇ ਆਪੋ ਆਪਣੇ ਬੋਲ ਹੋ ਸਕਦੇ ਨੇ, ਆਪੋ ਆਪਣੀ ਫਰਿਆਦ ਹੋ ਸਕਦੀ ਹੈ, ਆਪੋ ਆਪਣੇ ਕਾਰਜਾਂ ਦੇ ਲਈ ਸਿੱਖ ਅਰਦਾਸ ਕਰੇਗਾ ਤੇ ਪਰ ਉਹ ਕਾਰਜ ਦੀ ਅਰਦਾਸ ਤੋਂ ਬਾਅਦ ਓਨੇ ਸਮੇਂ ਤੱਕ ਉਸ ਅਰਦਾਸ ਦੀ ਸਮਾਪਤੀ ਨਹੀਂ ਹੁੰਦੀ, ਓਨੇ ਸਮੇਂ ਤੱਕ ਸਿੱਖ ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਨਹੀਂ ਕਰਦਾ ਜਿੰਨੇ ਸਮੇਂ ਤੱਕ ਸਿੱਖ ਇਹ ਫਰਿਆਦ ਨਾ ਕਰੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਦੇ ਤੋਂ ਪਹਿਲਾਂ ਲਫ਼ਜ਼ ਆਪੋ ਆਪਣੇ ਜ਼ਰੂਰ ਹੋ ਸਕਦੇ ਨੇ, ਪਰ ਜਦੋਂ ਅਰਦਾਸ ਹੋ ਜਾਂਦੀ ਹੈ, ਅਰਦਾਸ ਹੋਣ ਤੋਂ ਬਾਅਦ ਫਿਰ ਉਹ ਆਪਣੇ ਗੁਰੂ ਨਾਨਕ ਨੂੰ ਧਿਆਉਂਦਾ ਤੇ ਧਿਆ ਕੇ ਇਹ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਮੇਰੇ ਕੋਲੋਂ ਅਰਦਾਸ ਕਰਦਿਆਂ ਹੋਇਆਂ ਅਨੇਕਾਂ ਬੋਲ ਵੀ ਬੋਲੇ ਗਏ ਹੋਣਗੇ, ਅਨੇਕਾਂ ਅਜਿਹੇ ਸ਼ਬਦ ਬੋਲੇ ਗਏ ਹੋਣਗੇ ਜਿਨ੍ਹਾਂ ਦੀ ਤੇਰੇ ਦਰ ਦੇ ਉੱਤੇ ਪ੍ਰਵਾਨਗੀ ਨਹੀਂ ਹੈ। ਪਰ ਕਿਰਪਾ ਇਹ ਕਰੀ ਵੀ ਜਿੱਥੇ ਤੂੰ ਮੈਂ ਤੇਰੇ ਅੱਗੇ ਅਰਦਾਸ ਕਰਦਾ ਪਿਆ, ਮੇਰੀ ਫਰਿਆਦ ਨੂੰ ਤੂੰ ਸੁਣਨਾ ਪਿਆ ਨਾ, ਉਹਦੇ ਨਾਲ ਨਾਲ ਤੂੰ ਇਸ ਸਾਰੇ ਸੰਸਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ ਆ। ਇੱਕ ਬੜੀ ਵੱਡੀ ਗੱਲ ਹੈ ਇਹ ਦਾਤ ਮੰਗਣੀ ਆ, ਤੇ ਹਰ ਬੰਦਾ ਵੀ ਇਹ ਦਾਤ ਨਹੀਂ ਮੰਗ ਸਕਦਾ। ਪਰ ਮੇਰੇ ਸਤਿਗੁਰਾਂ ਨੇ ਜਾਂ ਪਤਵੰਤੇ ਸੱਜਣਾ ਨੇ ਜਦੋਂ ਇਹ ਅਰਦਾਸ ਬਣਾਈ ਤਾਂ ਉਹਨਾਂ ਇਹ ਲਫ਼ਜ਼ ਵਿੱਚ ਦਰਜ ਕਰ ਦਿੱਤੇ, ਕਿਉਂਕਿ ਸਿੱਖ ਦਾ ਇੱਕ ਫਰਜ਼ ਬਣਦਾ ਹੈ, ਉਹ ਜਦੋਂ ਆਪਣਾ ਭਲਾ ਮੰਗੇਗਾ ਨਾ, ਆਪਣੇ ਨਾਲ ਸਾਰੇ ਜਹਾਨ ਦਾ, ਦੂਸਰੇ ਦਾ, ਸਰਬੱਤ ਦਾ ਭਲਾ ਜ਼ਰੂਰ ਮੰਗਦਾ ਜੇ। ਇਹਦੇ ਵਿੱਚ ਚਾਰ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਜਦੋਂ ਆਪਾਂ ਸ਼ਬਦ ਪੜ੍ਹਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲਾ ਨਾਨਕ, ਦੂਸਰਾ ਨਾਮ, ਤੀਸਰੀ ਚੜ੍ਹਦੀ ਕਲਾ ਤੇ ਚੌਥਾ ਭਾਣਾ ਤੇ ਪੰਜਵਾਂ ਸਰਬੱਤ ਦਾ ਭਲਾ। ਨਾਨਕ ਜਿਹੜਾ ਪਦ ਹੈ ਇਹ ਗੁਰੂ ਨਾਨਕ ਦੇ ਨਾਮ ਦੇ ਨਾਲ ਨਾਨਕ ਦੇ ਅੱਗੇ ਬੇਨਤੀ ਪਿਆ ਕਰਦਾ ਵੀ ਹੇ ਨਾਨਕ, ਹੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਸੱਚੇ ਪਾਤਸ਼ਾਹ, ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ। ਫਰਿਆਦ ਕਿਸ ਗੱਲ ਦੀ? ਕਹਿਣ ਲੱਗੇ ਨਾਨਕ ਨਾਮ, ਵੀ ਹੁਣ ਮੈਨੂੰ ਨਾਮ ਦੀ ਜਿਹੜੀ ਦਾਤ ਹੈ ਨਾ ਮੇਰੀ ਝੋਲੀ ਦੇ ਵਿੱਚ ਪਾ, ਕਿ ਸਾਰੀ ਖੇਡ ਹੀ ਨਾਮ ਦੀ ਹੈ। ਜਿੰਨੇ ਸਮੇਂ ਤੱਕ ਬੰਦੇ ਕੋਲ ਨਾਮ ਦੀ ਦਾਤ ਨਹੀਂ ਹੋਵੇਗੀ, ਜਿੰਨੇ ਸਮੇਂ ਤੱਕ ਉਹਦੀ ਝੋਲੀ ਦੇ ਵਿੱਚ ਨਾਮ ਨਹੀਂ ਹੈ, ਤੇ ਉਹ ਨਾਮ ਤੋਂ ਬਿਨਾਂ ਸਖਣਾ ਜਿਹਾ ਲਗਾ ਫਿਰਦਾ ਹੈ। ਵਿਨ ਨਾਮੈ ਸਭ ਭਰਮ ਦੇ ਨਿਤ ਜਗ ਤੋਟਾ ਸੰਸਾਰ। ਸਤਿਗੁਰ ਦੀ ਬਾਣੀ ਦਾ ਵਾਕ ਪੜੋ। ਤੇ ਸਤਿਗੁਰ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ, ਕਹਿਣ ਲੱਗੇ ਵੀ ਚਾਰ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਬੰਦੇ ਨੂੰ ਕਦੇ ਵੀ ਭੁੱਲਦੀਆਂ ਨਹੀਂ, ਕਦੇ ਵੀ ਵਿਸਰਦੀਆਂ ਨਹੀਂ, ਪਰ ਦੋ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਉਹਨੇ ਯਾਦ ਰੱਖਣੀਆਂ ਸਨ, ਉਹਨਾਂ ਨੂੰ ਭੁਲਾ ਕੇ ਬੈਠਾ ਪਿਆ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਤੁਸੀਂ ਬਚਨ ਪੜੋ। ਮੇਰੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਸਭ ਤੋਂ ਪਹਿਲਾਂ ਬੰਦੇ ਨੂੰ ਕਦੇ ਵੀ ਖਾਣਾ ਨਹੀਂ ਭੁੱਲਦਾ। ਸਵੇਰੇ ਖਾਧਾ, ਦੁਪਹਿਰ ਦੀ ਫਿਰ ਤਿਆਰੀ ਹੋ ਗਈ। ਤੁਸੀਂ ਨਾ ਤਿਆਰੀ ਕੀਤੀ, ਪੇਟ ਨੇ ਆਵਾਜ਼ ਦੇ ਦਿੱਤੀ, ਕਹਿਣ ਲੱਗਾ ਵੀ ਭਲਿਆ ਇਹਦੇ ਵਿੱਚ ਕੁਝ ਪਾ, ਕੁਝ ਪਾਏਗਾ ਤਾਂ ਮੈਂ ਤਾਂ ਚੁੱਪ ਕਰਾਂਗਾ। ਦੁਪਹਿਰੇ ਪਾਇਆ ਤੇ ਸ਼ਾਮ ਦੀ ਚਿੰਤਾ ਪਹਿਲਾਂ ਲੱਗ ਗਈ ਵੀ ਭਾਈ ਸ਼ਾਮ ਨੂੰ ਫਿਰ ਖਾਣਾ ਹੈ। ਹੁਣ ਖਾਣਾ ਤੇ ਨਹੀਂ ਬੰਦਾ ਭੁੱਲਦਾ, ਅੱਗੇ ਟਾਈਮ ਦੋ ਮਿੰਟ ਚਾਰ ਮਿੰਟ ਅੱਗੇ ਪਿੱਛੇ ਹੋ ਸਕਦਾ ਹੈ, ਪਰ ਖਾਈ ਜਾ ਰਹੇ ਹੈ। ਤੇ ਦੂਸਰਾ ਪੀਣਾ, ਪਿਆਸ ਲੱਗੀ ਹੋਵੇ ਦਿਨ 'ਚ ਕਿੰਨੀ ਵਾਰੀ ਅਸੀਂ ਪਾਣੀ ਪੀਂਦੇ ਹਾਂ, ਕੋਈ ਲਿਕੁਇਡ ਅਸੀਂ ਕਿੰਨੀ ਕੁ ਵਾਰੀ ਪੀਂਦੇ ਹਾਂ।
ਤੇ ਬੰਦੇ ਨੂੰ ਚੇਤਾ ਨਹੀਂ ਭੁੱਲਦਾ, ਉਹਨੂੰ ਪਤਾ ਹੈ ਵੀ ਜੇ ਮੈਂ ਪਾਣੀ ਨਾ ਪੀਤਾ ਮੇਰੇ 'ਚ ਪਾਣੀ ਦੀ ਕਮੀ ਹੋ ਸਕਦੀ ਹੈ, ਇਹ ਮੈਨੂੰ ਮੌਤ ਤੱਕ ਲੈ ਕੇ ਜਾ ਸਕਦਾ ਹੈ। ਪਰ ਖਾਣਾ ਵੀ ਯਾਦ ਰਹਿੰਦਾ ਹੈ, ਪੀਣਾ ਵੀ ਯਾਦ ਰਹਿੰਦਾ ਹੈ। ਤੇ ਤੀਸਰੀ ਗੱਲ ਹੱਸਣਾ। ਹੱਸਣਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਲਾ ਹੈ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਹਰ ਬੰਦਾ ਹਰ ਸਮੇਂ ਹੱਸ ਵੀ ਨਹੀਂ ਸਕਦਾ, ਕੋਈ ਵਿਰਲਾ ਟਾਵਾ ਹੁੰਦਾ ਹੈ। ਜਿਹਨੂੰ ਮਾਲਕ ਨੇ ਇਹ ਦਾਤ ਦਿੱਤੀ ਹੋਵੇ ਨਾ, ਅਸਲ ਦੇ ਵਿੱਚ ਉਹੀ ਖੁਸ਼ ਰਹਿ ਸਕਦਾ, ਉਹੀ ਹੱਸ ਸਕਦਾ। ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿਣ ਲੱਗੇ, ਭਲਿਆ ਤੈਨੂੰ ਖਾਣਾ ਵੀ ਚੇਤੇ ਰਿਹਾ, ਤੈਨੂੰ ਪੀਣਾ ਵੀ ਚੇਤੇ ਰਿਹਾ, ਤੈਨੂੰ ਹੱਸਣਾ ਵੀ ਚੇਤਾ ਹੀ ਰਿਹਾ, ਤੇ ਰਾਤ ਦੇ ਦਸ ਵਜੇ ਤੇ ਤੈਨੂੰ ਚੇਤਾ ਆਇਆ ਵੀ ਮੈਂ ਸੋਣਾ ਵੀ ਹੈਗਾ, ਤੇ ਸੋਣਾ ਵੀ ਚੇਤੇ ਰਹਿ ਗਿਆ। ਇਹ ਚਾਰ ਚੀਜ਼ਾਂ ਬੰਦੇ ਨੂੰ ਭੁੱਲਣੀਆਂ ਨਹੀਂ, ਜਿਹੜੀਆਂ ਭੁੱਲੀਆਂ ਨਹੀਂ, ਕਦੇ ਵੀ ਵਿਸਰੀਆਂ ਨਹੀਂ। ਤੇ ਡੇਲੀ ਰੂਟੀਨ ਦੇ ਵਿੱਚ ਕਰਦਾ ਪਿਆ, ਰੂਟੀਨ ਦੇ ਵਿੱਚ ਖਾ ਰਿਹਾ, ਰੂਟੀਨ ਦੇ ਵਿੱਚ ਪੀ ਰਿਹਾ, ਰੂਟੀਨ ਦੇ ਵਿੱਚ ਸੋ ਰਿਹਾ, ਰੂਟੀਨ ਦੇ ਵਿੱਚ ਹੱਸਦਾ ਪਿਆ। ਪਰ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਵੀ ਇਹ ਚਾਰ ਚੀਜ਼ਾਂ ਦੇ ਨਾਲ ਕੰਮ ਨਹੀਂ ਚੱਲਣਾ। ਹੁਣ ਕੰਮ ਕਿਹਦੇ ਨਾਲ ਚੱਲਣਾ ਹੈ? ਕਹਿੰਦੇ ਆਹ ਦੋ ਚੀਜ਼ਾਂ ਦੇ ਨਾਲ ਕੰਮ ਚੱਲਣਾ ਹੈ। ਖਾਣਾ ਪੀਣਾ, ਹੱਸਣਾ, ਸੋਣਾ ਵਿਸਰ ਗਿਆ ਹੈ। ਸਭ ਤੋਂ ਪਹਿਲੀ ਗੱਲ ਬੰਦੇ ਨੂੰ ਮੌਤ ਵਿਸਰ ਗਈ ਹੈ। ਜਦੋਂ ਬੰਦੇ ਨੂੰ ਮੌਤ ਯਾਦ ਰਵੇਗੀ ਨਾ ਵੀ ਮੈਂ ਇਸ ਜਹਾਨ ਤੋਂ, ਇਸ ਸੰਸਾਰ ਤੋਂ ਜਾਣਾ ਹੈ, ਤੇ ਸੱਚ ਜਾਣਿਆ ਜੇ ਕਿਸੇ ਬੰਦੇ ਦੇ ਤੁਸੀਂ ਸਨਮੁਖ ਇਹ ਗੱਲ ਰੱਖ ਦੋ, ਕੋਈ ਬੰਦਾ ਆਖੇ ਵੀ ਮੈਂ ਫੋਰਨ ਕੰਟਰੀ 'ਚ ਜਾਣਾ ਹੈ ਜਾਂ ਆਪਣੇ ਮੈਂ ਕਿਸੇ ਰਿਸ਼ਤੇਦਾਰ ਦੇ ਵਿੱਚ ਜਾਣਾ ਹੈ, ਆਪਾਂ ਬੱਸ ਦੀ ਟਿਕਟ ਬੁੱਕ ਕਰਾਈ, ਏਅਰਪਲੇਨ ਦੀ ਟਿਕਟ ਬੁੱਕ ਕਰਾਈ, ਤੇ ਸਾਨੂੰ ਪਤਾ ਹੈ ਫਲਾਣਾ ਦਿਨ, ਫਲਾਣੀ ਤਰੀਕ ਨੂੰ ਫਲਾਣਾ ਟਾਈਮ ਹੈ, ਉਸ ਟਾਈਮ ਇਹ ਜਿਹੜੀ ਇੱਥੋਂ ਇਹ ਜਹਾਜ਼ ਨੇ ਤੁਰਨਾ ਹੈ, ਇਸ ਬੱਸ ਨੇ ਤੁਰਨਾ ਹੈ। ਤੇ ਬੰਦਾ ਵੇਖੋ ਆਪਣਾ ਸਮਾਨ ਕਿਵੇਂ ਕਿੰਨੀ ਛੇਤੀ ਪੈਕ ਕਰਦਾ ਹੈ। ਤੇ ਕਈ ਵਾਰੀ ਇਦਾਂ ਹੁੰਦਾ ਵੀ ਜਲਦੀ ਜਲਦੀ ਦੇ ਵਿੱਚ ਕੋਈ ਸਮਾਨ ਰਹਿ ਜੇ, ਬਾਅਦ ਚੋਂ ਮੱਥੇ ਤੇ ਹੱਥ ਮਾਰਦਾ ਹੈ, ਹੱਥ ਮਾਰ ਕੇ ਕਹਿੰਦਾ ਵੀ ਓਹੋ ਇਹ ਫਲਾਣਾ ਸਮਾਨ ਮੇਰਾ ਰਹਿ ਗਿਆ। ਤੇ ਜਦੋਂ ਬੰਦੇ ਨੂੰ ਇਸ ਗੱਲ ਦਾ ਪਤਾ ਲੱਗੇਗਾ ਵੀ ਮੇਰੀ ਤਾਂ ਟਿਕਟ ਪਹਿਲਾਂ ਹੀ ਹੋ ਚੁੱਕੀ ਹੈ, ਮੈਂ ਨਹੀਂ ਕਰਾਣੀ ਟਿਕਟਾਂ, ਮੇਰੀ ਟਿਕਟ ਉਦੋਂ ਹੋ ਗਈ ਹੈ, ਮਰਨ ਲਿਖਾਏ ਮੰਡਲ ਮੈਂ ਆਏ, ਜਦੋਂ ਸੰਸਾਰ ਤੇ ਆਏ ਉਸ ਟਾਈਮ ਹੀ ਮੈਂ ਤੇ ਟਿਕਟ ਕਰਾ ਕੇ ਆਇਆ ਵੀ ਇਹ ਨਹੀਂ ਪਤਾ ਵੀ ਕਦੋਂ ਮੈਂ ਉਸ ਬੱਸ ਦੇ ਵਿੱਚ, ਟ੍ਰੇਨ ਦੇ ਵਿੱਚ, ਜਿਹੜਾ ਆਪਾਂ ਜਹਾਜ਼ ਦੇ ਵਿੱਚ ਸਵਾਰ ਹੋ ਕੇ ਆਪਾਂ ਨੂੰ ਅਗਾਂਹ ਨੂੰ ਤਿਆਰੀ ਕਰ ਦੇਣੀ ਹੈ। ਤੇ ਜਦੋਂ ਬੰਦੇ ਨੂੰ ਇਸ ਗੱਲ ਦਾ ਪਤਾ ਲੱਗੇਗਾ ਤੇ ਫਿਰ ਜਾਣ ਦੀਆਂ ਤਿਆਰੀਆਂ ਜ਼ਰੂਰ ਕਰੇਗਾ ਨਾ। ਪਰ ਉਹ ਮੈਂ ਵਾਂ ਭਾਵੇਂ ਕੋਈ ਵੀ ਹੈ, ਤੇ ਮਰਨਾ ਕੋਈ ਵੀ ਨਹੀਂ ਚਾਹੁੰਦਾ। ਇੱਥੋਂ ਤੱਕ ਗੰਦਗੀ ਦਾ ਕੀੜਾ ਵੀ ਹੋਵੇ ਨਾ, ਉਸ ਗੰਦਗੀ ਦੇ ਕੀੜੇ ਨੂੰ ਵੀ ਤੁਸੀਂ ਗੰਦਗੀ ਚੋਂ ਚੁੱਕ ਕੇ ਬਾਹਰ ਵਗਾਓ, ਉਹ ਫਿਰ ਗੰਦਗੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਵੀ ਮੈਂ ਆਪਣੀ ਜਾਨ ਬਚਾ ਲਵਾਂ।
ਪਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਭਲਿਆ, ਇਹ ਗੱਲ ਚੇਤੇ ਰੱਖੀ, ਜਿੱਥੇ ਤੂੰ ਖਾਣਾ ਚੇਤੇ ਕਰਦਾ ਪਿਆ, ਪੀਣਾ ਚੇਤੇ ਕਰਦਾ ਪਿਆ, ਤੈਨੂੰ ਹੱਸਣਾ ਯਾਦ ਹੈ, ਤੈਨੂੰ ਸੌਣਾ ਯਾਦ ਹੈ, ਉਸ ਜਗ੍ਹਾ ਦੇ ਉੱਤੇ ਤੈਨੂੰ ਜੇਕਰ ਯਾਦ ਹੋਵੇ ਤੇ ਮੌਤ ਵੀ ਯਾਦ ਹੋਣੀ ਚਾਹੀਦੀ ਹੈ। ਤੇ ਉਹਦੇ ਤੋਂ ਅੱਗੇ ਬਚਨ ਕੀਤੇ, ਕਹਿਣ ਲੱਗੇ ਵੀ ਇੱਕ ਤੇ ਮੌਤ ਯਾਦ ਰੱਖਣੀ ਤੇ ਦੂਸਰਾ ਯਾਦ ਰੱਖਣਾ ਪਰਮਾਤਮਾ ਦਾ ਨਾਮ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਤੇ ਮੌਤ ਜਦੋਂ ਚੇਤੇ ਆਈ ਤੇ ਫਿਰ ਬੰਦਾ ਕਰੇਗਾ ਕਿ ਪਰਮਾਤਮਾ ਦਾ ਨਾਮ ਸਿਮਰੇਗਾ। ਉਹੀ ਬਚਨ ਹਰ ਰੋਜ਼ ਸਿੱਖ ਅਰਦਾਸ ਚ ਮੰਗਦਾ ਪਿਆ ਕਿ ਨਾਨਕ ਨਾਮ, ਤੂੰ ਆਪਣੇ ਨਾਮ ਦੀ ਦਾਤ ਮੇਰੀ ਝੋਲੀ ਦੇ ਵਿੱਚ ਪਾ। ਜਦੋਂ ਨਾਮ ਦੀ ਦਾਤ ਪਾਵੇਗਾ ਫਿਰ ਕੀ ਅੱਗੇ ਕਰੇਗਾ? ਚੜ੍ਹਦੀ ਕਲਾ। ਹੁਣ ਚੜ੍ਹਦੀ ਕਲਾ ਜਦੋਂ ਕਲਾ ਨੂੰ ਵੇਖੀਏ, ਵੈਸੇ ਤਾਂ ਦੁਨੀਆ ਦੇ ਅੰਦਰ ਅਨੇਕਾਂ ਤਰ੍ਹਾਂ ਦੀ ਕਲਾ ਹੈ। ਕੋਈ ਚੌਦਾਂ ਕਲਾ ਦੀ ਸੰਪੂਰਨ ਆਪਾਂ ਆਖਦੇ ਆ, ਸੋਲਾਂ ਕਲਾ ਦੀ, ਸੋਲਾਂ ਤਰ੍ਹਾਂ ਦੀ ਕਲਾ ਆਖਦੇ ਆ। ਪਰ ਗੁਰਬਾਣੀ ਨੇ ਜਦੋਂ ਕਲਾ ਦਾ ਜ਼ਿਕਰ ਕੀਤਾ, ਮਨ ਦੀਆਂ ਦੋ ਅਵਸਥਾਵਾਂ ਨੂੰ ਬਿਆਨ ਕੀਤਾ, ਇੱਕ ਚੜ੍ਹਦੀ ਕਲਾ ਨੂੰ ਤੇ ਇੱਕ ਢਹਿੰਦੀ ਕਲਾ ਨੂੰ, ਇੱਕ ਨਾਮ ਦੀ ਕਲਾ ਤੇ ਇੱਕ ਮਾਇਆ ਦੀ ਕਲਾ। ਜਿਹੜੀ ਨਾਮ ਦੀ ਕਲਾ ਹੈ, ਨਾਮ ਦੀ ਕਲਾ ਬੰਦੇ ਦੇ ਅੰਦਰ ਖੁਮਾਰੀ ਪੈਦਾ ਕਰਦੀ ਹੈ ਤੇ ਜਿਹੜੀ ਮਾਇਆ ਦੀ ਕਲਾ ਹੈ ਉਹ ਬੰਦੇ ਦੇ ਅੰਦਰ ਖੁਆਰੀ ਪੈਦਾ ਕਰਦੀ ਹੈ। ਮਾਇਆ ਦੀ ਕਲਾ ਕਹਿੰਦੀ ਹੈ ਵੀ ਜੋ ਕੁਝ ਹੈ ਮੈਂ ਮੈਂ ਦੀ ਰੱਟ ਲੱਗੀ ਰਹਿੰਦੀ ਹੈ, ਤੇ ਜਦੋਂ ਨਾਮ ਦੀ ਆਉਂਦੀ ਕਲਾ ਹੁੰਦੀ ਹੈ ਤੇ ਨਾਮ ਦੀ ਕਲਾ ਤੂੰ ਤੂੰ ਦੀ ਰੱਟ ਲਾ ਕੇ ਰੱਖਦੀ ਹੈ। ਮੈਂ ਦੀ ਕਲਾ ਆਵੇਗੀ, ਮਾਇਆ ਦੀ ਕਲਾ ਆਵੇਗੀ, ਬੰਦਾ ਆਖਦਾ ਜੋ ਕੁਝ ਹੈ ਸਭ ਕੁਝ ਮੇਰੇ ਕੋਲ ਆ ਜਾਵੇ। ਤੇ ਜਦੋਂ ਨਾਮ ਦੀ ਦਾਤ ਆਵੇਗੀ, ਨਾਮ ਦੀ ਕਲਾ ਆਵੇਗੀ, ਚੜ੍ਹਦੀ ਕਲਾ ਆਵੇਗੀ, ਨਾਮ ਦੀ ਕਲਾ ਦੇ ਵਿੱਚ ਉਹ ਆਖਦਾ ਵੀ ਭਾਵੇਂ ਮੇਰਾ ਸਭ ਕੁਝ ਚਲਾ ਜਾਵੇ, ਜਾਂਦਾ ਤੇ ਜਾਣ ਦੋ, ਕੋਈ ਗੱਲ ਨਹੀਂ, ਪਰ ਸਾਰੇ ਜਹਾਨ ਦੀ ਚੜ੍ਹਦੀ ਕਲਾ ਜ਼ਰੂਰ ਰਵੇ। ਤੇ ਭਾਈ ਵੀਰ ਸਿੰਘ ਨੇ ਬੜੇ ਪਿਆਰੇ ਬੋਲ ਲਿਖੇ। ਉਹ ਬਚਨ ਲਿਖਦਿਆਂ ਹੋਇਆਂ ਕਹਿਣ ਲੱਗੇ ਵੀ ਚੜ੍ਹਦੀ ਕਲਾ ਹੈ ਕੀ ਹੈ? ਚੜ੍ਹਦੀ ਕਲਾ ਉਹ ਚੀਜ਼ ਹੈ ਵੀ ਜਿਹਦੇ ਵਿੱਚ ਬੰਦਾ ਹਰ ਸਮੇਂ ਖੁਸ਼ ਰਹਿੰਦਾ, ਕਦੇ ਵੀ ਮਨ ਨੂੰ ਡਿੱਗਣ ਨਹੀਂ ਦਿੰਦਾ। ਤੇ ਆਮ ਬੰਦੇ ਨੂੰ ਅਕਸਰ ਆਪਾਂ ਪੁੱਛ ਕੇ ਵੇਖੋ ਵੀ ਅਕਸਰ ਬੰਦੇ ਨੂੰ ਪੁੱਛੀਏ ਵੀ ਹਾਂ ਭਲਿਆ ਕੀ ਕਰਨਾ ਪਿਆ, ਕਿਵੇਂ ਆ, ਕਹਿੰਦਾ ਚੜ੍ਹਦੀ ਕਲਾ ਦੇ ਵਿੱਚ। ਹੁਣ ਕਹਿਣ ਨੂੰ ਤੇ ਹਰ ਬੰਦਾ ਕਹੀ ਜਾ ਰਿਹਾ, ਪਰ ਸਾਡੇ ਮਨ ਦੀਆਂ ਅਵਸਥਾਵਾਂ ਇਹ ਬਣ ਚੁੱਕੀਆਂ ਨੇ ਵੀ ਜਦੋਂ ਦੁੱਖ ਆਵੇ, ਦੁੱਖ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਆ। ਕਿਉਂ ਆ ਜਿਹੜੀਆਂ ਚੀਜ਼ਾਂ ਨੇ ਨਾ, ਇਹ ਆਪਸ ਦੇ ਵਿੱਚ ਮੇਲ ਕਰਦੀਆਂ ਪਈਆਂ ਨੇ। ਨਾਮ ਵੀ ਮੇਲ ਖਾ ਰਿਹਾ ਹੈ, ਚੜ੍ਹਦੀ ਕਲਾ ਵੀ ਮੇਲ ਖਾਂਦੀ ਪਈ ਹੈ, ਅੱਗੇ ਭਾਣਾ ਵੀ ਮੇਲ ਖਾਵੇਗਾ ਤੇ ਉਹਦੇ ਤੋਂ ਬਾਅਦ ਸਰਬੱਤ ਦਾ ਭਲਾ ਵੀ ਮੇਲ ਖਾਵੇਗਾ।
ਚੜ੍ਹਦੀ ਕਲਾ ਭਾਵ ਹਰ ਸਮੇਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਉਹ ਭਾਵੇਂ ਜ਼ਿੰਦਗੀ 'ਚ ਦੁੱਖ ਆਵੇ, ਜ਼ਿੰਦਗੀ 'ਚ ਸੁੱਖ ਆਵੇ, ਭਾਈ ਭਿਖਾਰੀ ਨੂੰ ਇਸ ਗੱਲ ਦਾ ਪਤਾ ਹੈ ਵੀ ਅੱਜ ਮੇਰੇ ਘਰ ਦੇ ਵਿੱਚ ਵਿਆਹ ਹੈ, ਬੱਚੇ ਦਾ ਮੈਂ ਵਿਆਹ ਕਰਨਾ ਪਿਆ, ਖੁਸ਼ੀਆਂ ਦੇ ਕਾਰਜ ਨੇ ਤੇ ਬੜੇ ਖੁਸ਼ ਨੇ, ਪਰਿਵਾਰ ਸਾਰਾ ਖੁਸ਼ ਹੈ, ਰਿਸ਼ਤੇਦਾਰ ਆਏ ਹੋਏ ਬੜੇ ਖੁਸ਼ ਨੇ, ਨਾਲੋਂ ਨਾਲ ਤਿਆਰੀ ਪਏ ਕਰਦੇ ਨੇ। ਕਿਉਂ? ਇਸ ਗੱਲ ਦਾ ਵੀ ਪਤਾ ਹੈ ਜੇਕਰ ਅੱਜ ਖੁਸ਼ੀ ਹੈ ਤੇ ਕੱਲ੍ਹ ਨੂੰ ਦੁੱਖ ਵੀ ਆ ਸਕਦਾ ਹੈ। ਉਹੀ ਬਣਿਆ ਨਾ ਕਾਰਨ ਬਣਿਆ। ਤੇ ਭਾਈ ਭਿਖਾਰੀ ਦੇ ਇੱਕ ਪਾਸੇ ਬੱਚੇ ਦੀ ਬਰਾਤ ਵੀ ਚੜ੍ਹਦੀ ਹੈ, ਸਵੇਰੇ ਬੱਚੇ ਦੀ ਬਰਾਤ ਚੜ੍ਹਨ ਦਾ ਟਾਈਮ ਹੋਇਆ ਤੇ ਬਰਾਤ ਤੁਰੀ, ਢੋਲ ਟਮਕੇ ਵੱਜਦੇ ਪਏ ਨੇ, ਖੁਸ਼ੀਆਂ ਪਰਿਵਾਰ ਖੁਸ਼ੀਆਂ ਦੇ ਵਿੱਚ ਨੇ, ਪਰ ਦੂਜੇ ਪਾਸੇ ਭਾਈ ਭਿਖਾਰੀ ਨੂੰ ਇਸ ਗੱਲ ਦਾ ਪਤਾ ਹੈ ਵੀ ਅੱਜ ਮੇਰੇ ਬੱਚੇ ਦੀ ਮੌਤ ਵੀ ਹੋ ਜਾਣੀ ਹੈ। ਘਰੋਂ ਤੁਰਿਆ ਬਰਾਤ ਲੈ ਕੇ, ਰਸਤੇ 'ਚ ਮੌਤ ਹੋ ਗਈ। ਤੇ ਜਿਹੜੇ ਪਹਿਲਾਂ ਇੱਕ ਦਿਨ ਤੱਪੜ ਪਹਿਲਾਂ ਵਿਛਾ ਰਹੇ ਸਨ, ਤਿਆਰੀ ਕਰਦੇ ਪਏ ਸਨ, ਉਹ ਤੱਪੜ ਚੁੱਕੇ ਤੇ ਚੁੱਕ ਕੇ ਥੱਲੇ ਵਿਛਾ ਦਿੱਤੇ, ਸਾਰੀ ਬਰਾਤ ਉਹਦੇ ਤੇ ਬੈਠੀ ਪਈ ਹੈ। ਤੇ ਉਸ ਜਗ੍ਹਾ ਦੇ ਉੱਤੇ ਕੋਈ ਸ਼ਿਕਵਾ ਨਹੀਂ, ਉਸ ਜਗ੍ਹਾ ਦੇ ਉੱਤੇ ਕਿਸੇ ਤਰ੍ਹਾਂ ਦਾ ਅੰਦਰ ਕੋਈ ਗਿਲਾ ਨਹੀਂ ਮਾਲਕ ਦੇ ਨਾਲ। ਉੱਥੇ ਵੀ ਉਹਨੂੰ ਪੁੱਛੋ, ਭਾਈ ਭਿਖਾਰੀ ਉੱਥੇ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਜਦੋਂ ਬਾਣੀ ਨੂੰ ਪੜ੍ਹਦੇ ਆ ਤੇ ਬਾਣੀ ਜਿਹੜੀ ਪ੍ਰਮਾਤਮਾ ਦਾ ਜਿਹੜਾ ਨਾਮ ਹੈ, ਇਹ ਨਾਮ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਹੈ। ਤੇ ਜਦੋਂ ਮਾਇਆ ਦੇ ਪਦਾਰਥ ਹੋਣਗੇ ਤੇ ਮਾਇਆ ਦੇ ਪਦਾਰਥ ਘਰ ਦੇ ਵਿੱਚੋਂ ਕੋਈ ਨਿੱਕੀ ਜਿਹੀ ਚੀਜ਼ ਗਵਾਚ ਜਾਵੇ ਤੇ ਬੰਦਾ ਕੀ ਕਰਦਾ, ਬੰਦਾ ਢਹਿੰਦੀ ਕਲਾ ਦੇ ਵਿੱਚ ਆ ਜਾਂਦਾ, ਮਿੰਟ ਦੇ ਵਿੱਚ ਮਨ ਥੱਲੇ ਡਿੱਗ ਪੈਂਦਾ ਹੈ। ਤੇ ਇਸੇ ਕਰਕੇ ਸਤਿਗੁਰ ਦੀ ਬਾਣੀ ਨੇ ਗੱਲ ਆਖੀ ਨਾ, ਕਹਿੰਦੇ ਕਬਹੂੰ ਜੀਅੜਾ ਊਬ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਪਾਲੇ। ਕਹਿੰਦੇ ਜਿਹੜਾ ਮਨ ਹੈ ਨਾ, ਮਨ ਦੀ ਅਵਸਥਾ ਵੇਖੋ ਕਿਹੋ ਜਿਹੀ ਹੈ। ਖੁਸ਼ੀ ਮਿਲੀ, ਖੁਸ਼ੀ ਦੇ ਵਿੱਚ ਇੰਨਾ ਕੁ ਉਤਾਂਹ ਚੜ੍ਹ ਗਿਆ, ਆਪਣੇ ਆਪ ਨੂੰ ਸੰਭਾਲਣਾ ਮੁਸ਼ਕਲ ਹੋ ਗਿਆ। ਤੇ ਜ਼ਿੰਦਗੀ 'ਚ ਦੁੱਖ ਆਇਆ, ਦੁੱਖ ਦੇ ਵਿੱਚ ਇੰਨਾ ਕੁ ਡਿੱਗ ਪਿਆ, ਉਸ ਸਮੇਂ ਵੀ ਆਪਣੇ ਆਪ ਨੂੰ ਸੰਭਾਲਣਾ ਮੁਸ਼ਕਲ ਹੋ ਗਿਆ। ਕਿ ਮਨ ਦੀਆਂ ਅਵਸਥਾਵਾਂ ਨੇ। ਪਰ ਸਤਿਗੁਰ ਦੀ ਬਾਣੀ ਸਾਨੂੰ ਜਦੋਂ ਸਮਝਾਉਣਾ ਕਰਦੀ, ਉਹ ਕਹਿੰਦੇ ਨਾਮ ਦੇ ਨਾਲ ਜੁੜ, ਜਦੋਂ ਤੂੰ ਨਾਮ ਦੇ ਨਾਲ ਜੁੜੇਗਾ ਤੇਰੀ ਚੜ੍ਹਦੀ ਕਲਾ ਦੇ ਵਿੱਚ ਤੂੰ ਆਵੇਂਗਾ। ਤੇ ਤੀਜੇ ਬਚਨ ਆਖੇ ਭਾਣਾ। ਹੁਣ ਭਾਣਾ ਇੱਕ ਬੜੀ ਵੱਡੀ ਖੇਡ ਹੈ। ਬੰਦੇ ਦਾ ਜਨਮ ਭਾਣੇ ਤੋਂ ਹੋਇਆ ਤੇ ਮੌਤ ਭਾਣੇ ਦੇ ਵਿੱਚ ਹੋਈ। ਆਪਾਂ ਬਚਨ ਹੁਣ ਪੜ੍ਹ ਕੇ ਹਟੇ ਆ ਨਾ, ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਕਹਿਣ ਲੱਗੇ ਵੀ ਉਸ ਮਾਲਕ ਦਾ ਭਾਣਾ ਹੋਇਆ ਤੇ ਭਾਣੇ ਦੇ ਵਿੱਚ ਬੰਦੇ ਦਾ ਜਨਮ ਹੋਇਆ, ਪਰਿਵਾਰ ਦੇ ਵਿੱਚ ਆਇਆ। ਤੇ ਜਦੋਂ ਕੋਈ ਪ੍ਰਾਣੀ ਸੰਸਾਰ ਤੋਂ ਜਾਂਦਾ ਹੈ, ਜਹਾਨ ਤੋਂ ਜਾਂਦਾ ਹੈ, ਉਸ ਸਮੇਂ ਆਪਾਂ ਇੱਕ ਬਚਨ ਵਰਤਦੇ ਹਾਂ, ਅਸੀਂ ਕਹਿੰਦੇ ਹਾਂ ਵੀ ਮਾਲਕ ਦਾ ਭਾਣਾ ਸੀ ਲੈ ਗਿਆ।
ਜਿੰਨੀ ਜ਼ਿੰਦਗੀ ਹੈ ਸਾਡੀ ਸਾਰੀ ਭਾਣੇ ਦੇ ਵਿੱਚ ਬੀਤਦੀ ਪਈ ਹੈ। ਜਨਮ ਬੰਦੇ ਦਾ ਭਾਣੇ ਦੇ ਵਿੱਚ ਹੋਇਆ, ਮੌਤ ਬੰਦੇ ਦੀ ਭਾਣੇ ਦੇ ਵਿੱਚ ਹੋਈ, ਪਰ ਸੱਚ ਜਾਣਿਆ ਜੇ ਅਸਲ 'ਚ ਬੰਦਾ ਭਾਣੇ ਨੂੰ ਕਬੂਲਣ ਦੇ ਲਈ ਤਿਆਰ ਹੀ ਨਾ ਹੋਇਆ। ਪਰ ਜਿਨ੍ਹਾਂ ਨੇ ਭਾਣੇ ਨੂੰ ਮੰਨ ਲਿਆ, ਉਸ ਉਹ ਫਿਰ ਕਿਸੇ ਤਰ੍ਹਾਂ ਦਾ ਕੋਈ ਸ਼ਿਕਵਾ ਨਹੀਂ ਕਰਦੇ, ਕੋਈ ਗਿਲਾ ਨਹੀਂ ਕਰਦੇ। ਤੇ ਅਰਦਾਸ ਆਪਾਂ ਇਸੇ ਕਰਕੇ ਆਖਦੇ ਆ ਵੀ ਸੱਚੇ ਪਾਤਸ਼ਾਹ ਤੇਰੇ ਭਾਣੇ, ਫਿਰ ਅੱਗੇ ਕੀ ਆਖਦੇ ਆ, ਸਰਬੱਤ ਦਾ ਭਲਾ। ਤੇ ਜਦੋਂ ਹੁਣ ਅੰਦਰ ਨਾਮ ਆ ਗਿਆ, ਨਾਮ ਦੇ ਨਾਲ ਚੜ੍ਹਦੀ ਕਲਾ ਆਈ, ਤੇ ਚੜ੍ਹਦੀ ਕਲਾ ਦੇ ਵਿੱਚ ਹੁਣ ਭਾਣਾ ਮੰਨਣਾ ਆ ਗਿਆ। ਤੇ ਜਦੋਂ ਭਾਣਾ ਮੰਨਣਾ ਆ ਗਿਆ, ਫਿਰ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਇਕੱਲਾ ਭਲਾ ਆਪਣਾ ਨਹੀਂ ਮਲਿਆ ਮੰਗਿਆ, ਇਕੱਲਾ ਭਲਾ ਆਪਣਾ ਨਹੀਂ ਮੰਗਿਆ, ਵੀ ਨਾਲ ਭਲਾ ਮੰਗਦਿਆਂ ਇਹ ਬਚਨ ਕਹਿ ਦਿੱਤੇ ਵੀ ਵਾਹਿਗੁਰੂ ਤੇਰੇ ਅੱਗੇ ਅਰਦਾਸ ਹੈ ਸੱਚੇ ਪਾਤਸ਼ਾਹ ਵੀ ਜਿੱਥੇ ਮੈਂ ਆਪਣਾ ਸੁੱਖ ਪਿਆ ਮੰਗਣਾ ਵਾ ਨਾ, ਆਪਣਾ ਭਲਾ ਪਿਆ ਮੰਗਣਾ ਵਾ, ਇਹਦੇ ਨਾਲ ਤੂੰ ਸਾਰੇ ਜਹਾਨ ਦਾ ਭਲਾ ਕਰੀ, ਸਾਰੇ ਸੰਸਾਰ ਦਾ ਭਲਾ ਕਰੀ। ਜੋ ਜਿਸ ਕਾਰਜਾਂ ਲਈ ਆਇਆ ਹੈ, ਜੋ ਜਿਸ ਕੰਮ ਲਈ ਆਇਆ ਹੈ, ਕਿਰਪਾ ਕਰੀ ਉਹਦੇ ਜਿਹੜੇ ਇਹ ਕਾਰਜ ਨੇ ਕਾਰਜ ਸਿਰੇ ਚੜ੍ਹ ਜਾ। ਕਿਰਪਾ ਕਰੀ ਜੋ ਮਨੋਰਥ ਨੂੰ ਲੈ ਕੇ ਤੇਰੇ ਅੱਗੇ ਅਰਦਾਸ ਪਿਆ ਕਰਦਾ ਹੈ, ਸਭ ਪਾਸੇ ਭਲਾ ਹੀ ਭਲਾ ਹੋਵੇ, ਹਰ ਪਾਸੇ ਸੁੱਖ ਹੀ ਸੁੱਖ ਹੋਵੇ। ਤੇ ਜਿਸ ਦਿਨ ਬੰਦਾ ਦੂਸਰਿਆਂ ਦਾ ਭਲਾ ਮੰਗਣਾ ਸ਼ੁਰੂ ਕਰ ਦੇਵੇਗਾ ਨਾ, ਸੱਚ ਜਾਣਿਆ ਜੇ ਉਹਦਾ ਆਪਣੇ ਆਪ ਭਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਬੰਦੇ ਦੀ ਸੋਚ ਹੈ, ਜਿਹੋ ਜਿਹੀ ਸੋਚ ਤੁਸੀਂ ਬਣਾ ਲਵੋਗੇ ਉਹੋ ਜਿਹੀ ਸੋਚ ਬਣ ਜਾਵੇਗੀ। ਮਾੜਾ ਮੰਗਣਾ ਸ਼ੁਰੂ ਕਰ ਦਵੋਗੇ, ਤੁਸੀਂ ਚਾਹੁੰਦੇ ਹੋ ਮੇਰੇ ਨਾਲ ਮਾੜਾ ਹੋਵੇ, ਦੂਸਰਿਆਂ ਦਾ ਮਾੜਾ ਮੰਗਣਾ ਸ਼ੁਰੂ ਕਰ ਦਵੋ, ਤੁਹਾਡੇ ਨਾਲ ਆਪਣੇ ਆਪ ਹੋਣਾ ਸ਼ੁਰੂ ਹੋ ਜਾਏਗਾ। ਅਸੀਂ ਕਹਿੰਦੇ ਹਾਂ ਵੀ ਸਾਡਾ ਭਲਾ ਹੋਵੇ ਤੇ ਦੂਸਰਿਆਂ ਦਾ ਭਲਾ ਮੰਗਣਾ ਸ਼ੁਰੂ ਕਰ ਦਵੋ, ਦੂਸਰਿਆਂ ਦਾ ਭਲਾ ਕਰਨਾ ਸ਼ੁਰੂ ਕਰ ਦਵੋ, ਤੁਹਾਡਾ ਆਪਣੇ ਆਪ ਜਿਹੜਾ ਭਲਾ ਹੈ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਸਤਿਗੁਰੂ ਜੀ ਇਹ ਕਿਰਪਾ ਕਰਦੇ ਨੇ, ਸਿੱਖ ਇਹ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਤੇਰੇ ਅੱਗੇ ਸਾਰੀ ਅਰਦਾਸ ਕਰਨ ਤੋਂ ਬਾਅਦ ਇਹ ਚਾਰ ਮੈਂ ਬਚਨ ਤੇਰੇ ਅੱਗੇ ਜ਼ਰੂਰ ਰੱਖਦਾ, ਕਿਉਂਕਿ ਜਦੋਂ ਆਰੰਭਤਾ ਹੋਈ, ਆਰੰਭਤਾ ਦੇ ਵਿੱਚ ਵੀ ਇਹ ਬੇਨਤੀ ਕੀਤੀ ਮਾਲਕ ਨੇ ਵੀ ਅਰਦਾਸ ਦੀ ਜਦੋਂ ਆਰੰਭਤਾ ਹੋਈ ਸੀ ਉਹਦੇ 'ਚ ਵੀ ਪਰਮਾਤਮਾ ਨੂੰ ਆਪਾਂ ਅੰਤਰਜਾਮੀ ਜਾਣਿਆ, ਰਖਵਾਲਾ ਜਾਣਿਆ, ਦਾਤਾਰਾ ਜਾਣਿਆ, ਸਹਾਰਾ ਜਾਣਿਆ। ਤੇ ਇਹ ਜਾਣ ਕੇ ਜਦੋਂ ਅਰਦਾਸ ਸ਼ੁਰੂ ਕੀਤੀ ਉਸ ਸਮੇਂ ਵੀ ਮਾਲਕ ਦੇ ਅੱਗੇ ਅਰਦਾਸ ਕੀਤੀ, ਤੇ ਜਦੋਂ ਸਮਾਪਤੀ ਹੋਈ ਫਿਰ ਵੀ ਮਾਲਕ ਦੇ ਅੱਗੇ ਇਹ ਗੱਲ ਕਹਿੰਦੇ ਪਿਆ ਵੀ ਸੱਚੇ ਪਾਤਸ਼ਾਹ ਕਿਰਪਾ ਕਰੀ ਸਰਬੱਤ ਦਾ ਤੂੰ ਭਲਾ ਕਰੀ। ਤੇ ਸਤਿਗੁਰੂ ਕਿਰਪਾ ਕਰਨ ਸਾਡੇ ਅੰਦਰ ਵੀ ਜਿਹੜੀ ਇਹ ਦਾਤ ਹੈ, ਫਰਿਆਦ ਹੈ, ਸਾਡੀ ਵੀ ਸੁਣ ਲੈਣ, ਸਾਡੇ ਅੰਦਰ ਵੀ ਇਹ ਦਾਤ ਸਾਡੀ ਝੋਲੀ ਦੇ ਵਿੱਚ ਪਾ ਦੇਣ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਆਪ ਸਭ ਰੱਬ ਵਰਗੀਆਂ ਰੂਹਾਂ ਦਾ, ਸੰਗਤਾਂ ਦਾ ਕੋਟਾਨ ਕੋਟ ਸ਼ੁਕਰਾਨਾ ਕਿ ਸਤਿਗੁਰੂ ਨੇ ਕਿਰਪਾ ਕੀਤੀ ਹੈ ਵੀ ਜਿਹੜੀ ਆਪਾਂ ਅਰਦਾਸ ਦੀ ਵਿਚਾਰ ਜਿਹੜੀ ਸ਼ੁਰੂ ਕੀਤੀ ਸੀ, ਅੱਜ ਸਤਿਗੁਰਾਂ ਨੇ ਕਿਰਪਾ ਕਰਕੇ ਸੰਪੂਰਨ ਕਰਾਈ ਹੈ। ਇਹ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਸਾਡੇ ਸਭਨਾਂ ਦੀ ਝੋਲੀ ਦੇ ਵਿੱਚ ਪਾਓ। ਦਾਸਰੇ ਦੇ ਲਈ ਅਰਦਾਸ ਜ਼ਰੂਰ ਕਰੋ। ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ। ਆਪ ਵੀ ਬੇਨਤੀ ਕਰੀਏ ਵੀ ਕਿਰਪਾ ਕਰੋ, ਸਾਨੂੰ ਵੀ ਅੰਮ੍ਰਿਤ ਵੇਲੇ ਦੀ ਜਿਹੜੀ ਦਾਤ ਹੈ ਮਾਲਕ ਜੀ ਬਖਸ਼ੋ ਜੀ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ।